ਗੁਰੂ ਦੇ ਦਰ ਤੇ ਆ ਕੇ ਇਹ ਮਨ ਵਿੱਚ ਨਿਸ਼ਚਾ ਕੀਤਾ, ਮਨ ਵਿੱਚ ਸੋਚਿਆ ਵੀ ਜੇਕਰ ਮੈਂ ਠੀਕ ਨਹੀਂ ਹੁੰਦਾ ਜਾਂ ਗੁਰੂ ਸਾਹਿਬ ਮੈਨੂੰ ਦਰਸ਼ਨ ਨਹੀਂ ਬਖਸ਼ਦੇ, ਓਨਾ ਸਮਾਂ ਮੈਂ ਗੁਰੂ ਦਾ ਦਰ ਛੱਡ ਕੇ ਜਾਵਾਂਗਾ ਨਹੀਂ। ਤੇ ਗੁਰੂ ਸਾਹਿਬ ਤੇ ਬੜਿਆਂ ਨੂੰ ਸਰੀਰਕ ਤੰਦਰੁਸਤੀ ਬਖਸ਼ਦੇ ਹੈ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਆਪਣੀ ਬਾਣੀ ਵਿੱਚ ਕਹਿੰਦੇ ਨੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਿਹੜਾ ਗੁਰੂ ਦੇ ਦਰ ਤੇ ਆਉਂਦਾ ਏ ਉਹਦਾ ਭਲਾ ਹੁੰਦਾ ਏ। ਸਤਿਗੁਰੂ ਜੀ ਬਚਨ ਕਰਦੇ ਆ, ਕਹਿੰਦੇ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ। ਗੁਰ ਪੂਰਾ ਕੀਨੇ ਦਾਨਾ। ਕਹਿੰਦੇ ਗੁਰੂ ਪੂਰਾ ਜਿਹੜਾ ਹੈ ਉਹ ਸਾਨੂੰ ਨਿਰਮਲ ਕਰੇਗਾ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦਰ ਤੇ ਜਦੋਂ ਆ ਕੇ ਬੈਠੇ ਨਾ ਪ੍ਰੇਮਾ ਕੋਹੜੀ, ਬੜਿਆਂ ਲੋਕਾਂ ਨੇ ਉਹਦਾ ਹਾਸੀ ਮਜ਼ਾਕ ਵੀ ਬਣਾਉਣਾ, ਕਈਆਂ ਨੇ ਕਹਿਣਾ ਤੂੰ ਗੁਰੂ ਨੂੰ ਯਾਦ ਕਰਿਆ ਕਰ ਤੇ ਗੁਰੂ ਸਾਹਿਬ ਤੈਨੂੰ ਠੀਕ ਕਰ ਦੇਣਗੇ, ਤੈਨੂੰ ਤੰਦਰੁਸਤੀ ਬਖਸ਼ਣਗੇ। ਤਾਂ ਇਹ ਫਿਰ ਪੱਕਾ ਹੀ ਹੋ ਗਿਆ ਵੀ ਮੈਂ ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਜਾਣਾ ਨਹੀਂ ਆ। ਉਹ ਕਹਿੰਦਾ ਸਗਲ ਦਵਾਰ ਕਉ ਛਾੜ ਗਏ, ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਆਸ, ਗੋਬਿੰਦ ਦਾਸ ਤੁਹਾਰ। ਸੱਚੇ ਪਾਤਸ਼ਾਹ ਜੀ, ਹੁਣ ਮੈਂ ਤੁਹਾਡੇ ਦਰ ਤੇ ਢਹਿ ਪਿਆ ਹਾਂ। ਤਾਂ ਆਓ ਆਪਾਂ ਵਿਚਾਰ ਸ਼ੁਰੂ ਕਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਦਰ ਕੋ ਅਬ ਤਿਆਗੋ ਨਾਹੀ, ਜੀਵਤ ਮਿਰਤ ਕੋ ਦੁਖ ਮਾਹੀ।
ਹਾਂ, ਉਹ ਕਹਿੰਦਾ ਵੀ ਪ੍ਰੇਮਾ ਕਹਿੰਦਾ ਮੈਂ ਨਾ ਗੁਰੂ ਦਾ ਹੁਣ ਦਰ ਛੱਡਾਂਗਾ ਨਹੀਂ ਐ, ਭਾਵੇਂ ਮੈਂ ਜਿਉਂਦਾ ਜੀ ਮਰ ਜਾਵਾਂ।
ਰਹੋ ਸਰਨ ਮੈਂ ਚਿਤਵਿਤ ਐਸੀ, ਆਵਹਿ ਲੋਕ ਕਹਾਵੈ ਤੈਸੀ।
ਹਾਂ, ਕਹਿੰਦੇ ਮੈਂ ਹੁਣ ਗੁਰੂ ਦੀ ਸ਼ਰਨ ਵਿੱਚ ਹੀ ਰਹਾਂਗਾ। ਆਪਣੇ ਮਨ ਵਿੱਚ ਵਿਚਾਰ ਕਰਦਾ, ਲੋਕ ਆਉਂਦੇ ਐ ਤੇ ਉਹਦੇ ਪਾਸੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਾਉਂਦੇ ਨੇ।
ਅੰਨ ਪਾਣੀ ਦਇਆ ਕਰ ਦੇਤ, ਬੈਠਿਓ ਰਹਿ ਸੁਦਰਸ਼ਨ ਹੇਤ।
ਕਹਿੰਦੇ ਦਇਆ ਕਰਕੇ ਕਈਆਂ ਨੇ ਫਿਰ ਉਹਨੂੰ ਅੰਨ ਪਾਣੀ ਦੇ ਦੇਣਾ, ਪ੍ਰਸ਼ਾਦਾ ਪਾਣੀ ਥੋੜਾ ਥੋੜਾ ਉਹਨੂੰ ਛਕਾਉਣਾ। ਤੇ ਜਦੋਂ ਪ੍ਰਸ਼ਾਦਾ ਪਾਣੀ ਛਕਣਾ ਨਾ ਉਹਨੇ, ਫਿਰ ਉਹਨੇ ਆਪਣੇ ਜਿਹੜੀ ਸਰੀਰ ਦੀ ਭੁੱਖ ਹੈ ਉਹਨੂੰ ਦੂਰ ਕਰ ਲੈਣਾ। ਗੁਰੂ ਜੀ ਦੇ ਦਰਸ਼ਨਾਂ ਵਾਸਤੇ ਪ੍ਰੇਮ ਧਾਰਨ ਕਰਕੇ ਬੈਠਾ ਰਹਿੰਦਾ ਹੈ।
ਕਬ ਹੈ ਕਸ਼ਟ ਤੇ ਪ੍ਰੇਮ ਬਿਰਧੰਤਾ, ਬੋਲਤ ਬੋਲਤ ਭੂਮ ਗਿਰੰਤਾ।
ਹਾਂ, ਕਹਿੰਦੇ ਇੰਨਾ ਪ੍ਰੇਮ ਜਾਗਦਾ ਕਈ ਵਾਰੀ ਨਾ ਉਹ ਫਿਰ ਉੱਚੀ ਉੱਚੀ ਜਦੋਂ ਜ਼ੋਰ ਲਾ ਕੇ ਬੋਲਦਾ ਧਰਤੀ ਤੇ ਡਿੱਗ ਪੈਂਦਾ।
ਪਰਿਓ ਰਹਿ ਰੋਦਨ ਕੇ ਠਾਨਨ, ਗੁਰ ਦਰਸ਼ਨ ਕੋ ਅਤ ਹਿਤ ਜਾਣਨ।
ਤੇ ਕਈ ਵਾਰੀ ਉਹਨੇ ਰੋਣ ਲੱਗ ਜਾਣਾ ਵੀ ਮੈਂ ਗੁਰੂ ਦੇ ਦਰਸ਼ਨ ਕਰੇ ਬਿਨਾਂ ਨਹੀਂ ਰਹਿ ਸਕਦਾ, ਤੇ ਗੁਰੂ ਜੀ ਦੇ ਦਰਸ਼ਨ ਕਰਨੇ ਜ਼ਰੂਰੀ ਸਮਝਦਾ ਹੈ।
ਇਮ ਵਿਆਕੁਲ ਕੋ ਦੇਖ ਦੁਖਤ ਕੋ, ਸਿੱਖਿਆ ਸਿੱਖ ਦਇਆ ਕਰ ਦ੍ਰਵਤੈ ਚਿਤ ਕੋ।
ਹਾਂ, ਕਈਆਂ ਸਿੱਖਾਂ ਨੇ ਦੇਖਣਾ, ਉਹ ਹੁਣ ਤਰਸ ਕਰਨਾ ਉਹ ਤੇ ਵੀ ਇੱਕ ਤੇ ਰੋਗੀ ਹੈ, ਵੱਡਾ ਰੋਗ ਲੱਗਿਆ ਹੋਇਆ, ਕੋਹੜ ਦਾ ਰੋਗ ਹੈ, ਤੇ ਉਹਨੂੰ ਹੁਣ ਜਦੋਂ ਵਿਆਕੁਲ ਪਏ ਨੂੰ ਦੇਖਣਾ ਤੇ ਕਈ ਸਿੱਖਾਂ ਨੇ ਮਨ ਵਿੱਚ ਦਇਆ ਕਰਨੀ ਤੇ ਪਸੀਜ ਜਾਣਾ।
ਅਰਜ ਗੁਜ਼ਾਰਤ ਗੁਰ ਆਧਾਰੀ, ਇਕ ਕੁਸ਼ਟੀ ਤਿਸ ਤਨ ਦੁਖ ਭਾਰੀ।
ਤੇ ਕਈਆਂ ਸਿੱਖਾਂ ਨੇ ਫਿਰ ਜਾ ਕੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਕੋਲੇ ਅਰਜ਼ ਗੁਜ਼ਾਰਨੀ, ਬੇਨਤੀ ਕਰਨੀ, ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਇੱਕ ਕੋਹੜੀ ਹੈ ਜਿਹੜਾ ਕਿ ਬਹੁਤ ਦੁੱਖ ਦੇ ਨਾਲ ਭਰਿਆ ਹੋਇਆ ਹੈ।
ਪਰਿਓ ਰਹਿ ਰਾਵਰ ਕੇ ਦੁਆਰੇ, ਗਾਵਤ ਗੀਤ ਹਸਾਵਤ ਸਾਰੇ।
ਹਾਂ, ਤੇ ਉਹ ਤੁਹਾਡੇ ਦਰ ਤੇ ਪਿਆ ਹੈ ਸੱਚੇ ਪਾਤਸ਼ਾਹ, ਗੀਤ ਗਾਉਂਦਾ ਰਹਿੰਦਾ ਤੇ ਕਈਆਂ ਨੂੰ ਹਸਾਉਂਦਾ ਰਹਿੰਦਾ ਹੈ।
ਦਰਸ਼ਨ ਕੋ ਚਿਤ ਚਾਹਤ ਰਹਿਤੋ, ਸਿਮਰਨ ਸਦਾ ਆਪ ਕੋ ਕਹਿਤੋ।
ਤੇ ਸਤਿਗੁਰੂ ਜੀ ਸਦਾ ਉਹ ਤੁਹਾਡੇ ਦਰਸ਼ਨਾਂ ਦੀ ਇੱਛਾ ਰੱਖਦਾਗਾ, ਤੁਹਾਨੂੰ ਯਾਦ ਕਰਦਾ ਰਹਿੰਦਾ ਹੈ ਤੇ ਆਪ ਜੀ ਦਾ ਸਿਮਰਨ ਕਰਦਾ ਹੈ।
ਮੁਖ ਤੇ ਗਾਵਤ ਗੀਤ ਸੁ ਸੋ, ਕਿਆ ਕੁਛ ਕਹੈ ਨ ਜਾਣਤ ਕੋ।
ਸਤਿਗੁਰੂ ਜੀ ਨੂੰ ਕਹਿੰਦੇ ਐ ਸੱਚੇ ਪਾਤਸ਼ਾਹ ਆਪਣੇ ਮੁਖ ਤੋਂ ਕੋਈ ਗੀਤ ਗਾਉਂਦਾ ਰਹਿੰਦਾ, ਸਾਨੂੰ ਤੇ ਉਹਦੀ ਸਮਝ ਆਉਂਦੀ ਨਹੀਂ, ਉਹਦਾ ਕੁਝ ਪਤਾ ਨਹੀਂ ਲੱਗਦਾ।
ਸੁਣ ਸਤਿਗੁਰ ਨੇ ਸਭ ਸਮਝਾਏ, ਹਮ ਜਾਣਤ ਹੈ ਜੋ ਕਿਛ ਗਾਏ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਿੱਖਾਂ ਨੂੰ ਕਹਿੰਦੇ ਆ ਭਾਈ ਅਸੀਂ ਜਾਣਦੇ ਆ ਜੋ ਵੀ ਕੁਝ ਉਹ ਗਾਉਂਦਾ ਹੈ।
ਪੜਦਾ ਬਸਤਰ ਜੋ ਮੇਰੋ ਗਇਓ, ਪੁਨ ਗੁਰ ਕੋ ਮੁਝ ਪ੍ਰਾਪਤ ਭਇਓ।
ਹਾਂ, ਉਹ ਇਸ ਤਰ੍ਹਾਂ ਕਹਿੰਦਾ ਹੈ ਮੇਰੇ ਸਰੀਰ ਰੂਪੀ ਬਸਤਰ ਦਾ ਪਰਦਾ ਜੋ ਚਲਾ ਗਿਆ ਸੀ ਉਹ ਗੁਰੂ ਜੀ ਦੀ ਕਿਰਪਾ ਦੇ ਸਦਕਾ ਦੁਬਾਰੇ ਪ੍ਰਾਪਤ ਹੋਇਆ। ਮੁਝ ਅਬ ਲੱਧਾ ਗਿਆ ਕਸੋਟਾ। ਕਹਿੰਦਾ ਵੀ ਮੇਰੇ ਮੈਨੂੰ ਮਤਲਬ ਸਰੀਰ ਮਿਲ ਗਿਆ, ਜਿਹੜੇ ਮੇਰੀ ਕੁਸ਼ਟੀ ਦਾ ਰੋਗ ਹੈ ਉਹ ਦੂਰ ਹੋਵੇਗਾ।
ਮੋ ਕਹੁ ਪਾਇਓ ਤਾਹਿ ਸੁਗਾਵੈ, ਸਭ ਲੋਕਨ ਕੋ ਟੇਰ ਸੁਣਾਵੈ।
ਤੇ ਉਹ ਫਿਰ ਜਿਹੜੇ ਗੀਤ ਗਾਉਂਦਾ ਜੀ ਉਹ ਨਾ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਆ ਜੋ ਵੀ ਉਹ ਕੁਝ ਗਾਉਂਦਾ ਹੈ ਉਹ ਗੱਲ ਸਾਰਿਆਂ ਨੂੰ ਸੁਣਾਉਂਦਾ ਹੈ।
ਮੈਂ ਜਾਣਤ ਹਾਂ ਤਿਸ ਕੋ ਪ੍ਰੇਮ, ਜਿਸੀ ਪ੍ਰੇਮ ਤੇ ਪ੍ਰਾਪਤ ਛੇਮ।
ਸਤਿਗੁਰੂ ਕਹਿੰਦੇ ਜਿਹੜੇ ਪ੍ਰੇਮ ਦੇ ਨਾਲ ਮੁਕਤੀ ਮਿਲਦੀ ਹੈ ਉਹ ਸਿੱਖ ਵੀ ਉਹੀ ਪ੍ਰੇਮ ਕਰਦਾ ਤੇ ਮੈਂ ਜਾਣਦਾ ਹਾਂ।
ਇਸ ਪ੍ਰਕਾਰ ਦਿਨ ਕਿਤਕ ਬਿਤਾਏ, ਉੱਚੇ ਟੇਰਤ ਗੁਰੂ ਸੁਨਾਏ।
ਇਸ ਤਰ੍ਹਾਂ ਫਿਰ ਅੰਤਰਜਾਮੀ ਗੁਰੂ ਜੀ ਕਹਿੰਦੇ ਆ ਵੀ ਕਈ ਪ੍ਰਕਾਰ ਇਸ ਤਰ੍ਹਾਂ ਦਿਨ ਬੀਤੇ ਐ ਤੇ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਹ ਗੁਰੂ ਜੀ ਨੂੰ ਸੁਣਾਉਂਦਾ ਹੈ।
ਜਬ ਹੈ ਪ੍ਰੇਮ ਨੇ ਵਿਆਕੁਲ ਕਰਿਓ, ਨਹਿ ਸੁਧ ਦੇਹ ਰਹਿਓ ਪਰ ਧਰਿਓ।
ਗੁਰੂ ਦੇ ਪ੍ਰੇਮ ਵਿੱਚ ਇੰਨਾ ਵਿਆਕੁਲ ਹੋ ਗਿਆ, ਧਰਤੀ ਤੇ ਡਿੱਗ ਪਿਆ, ਸੁੱਧ ਬੁੱਧ ਹੀ ਨਾ ਰਹੀ।
ਤਿਸ ਉਰ ਕੀ ਲਖ ਅੰਤਰ ਜਾਮੀ, ਸਰਬ ਕਲਾ ਸਮਰੱਥ ਗੁਰ ਸੁਆਮੀ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਰਬ ਕਲਾ ਸਮਰੱਥ ਸਤਿਗੁਰੂ ਜੀ ਉਹਦੇ ਦਿਲ ਦੀ ਗੱਲ ਨੂੰ ਜਾਣ ਲਿਆ ਹੈ।
ਜਾਣਿਓ ਭਗਤ ਪ੍ਰੇਮ ਜਿਹ ਜਾਗਾ, ਅਪਰ ਆਸਰੋ ਮਨ ਕਰ ਤਿਆਗਾ।
ਤੇ ਉਹਦੀ ਗੱਲ ਨੂੰ ਜਾਣ ਕੇ ਸਤਿਗੁਰੂ ਜੀ ਮਨ ਵਿੱਚ ਬਹੁਤ ਪ੍ਰੇਮ ਜਾਗਿਆ ਤੇ ਉਹਨੇ ਹੋਰ ਸਾਰੇ ਆਸਰੇ ਛੱਡ ਦਿੱਤੇ। ਇੱਕੋ ਹੀ ਗੱਲ ਕਹਿੰਦਾ ਰਹਿੰਦਾ ਸੀ। ਉਹ ਕਹਿੰਦਾ ਮੈਂ ਬੜੀਆਂ ਥਾਵਾਂ ਤੇ ਜਾਣ ਦੇ ਨਾਲੋਂ ਮੈਂ ਇੱਕ ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਗਿਆ ਏ। ਇੱਕ ਤੱਕਿਆ ਭਰੋਸਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਇੱਕ ਤੱਕਿਆ ਭਰੋਸਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਇੱਕ ਤੱਕਿਆ
ਭਰੋਸਾ ਤੇਰਾ,
ਹੋਰ ਸਭ
ਢਾਈਆਂ ਢੇਰੀਆਂ।
ਇੱਕ ਤੱਕਿਆ ਭਰੋਸਾ ਤੇਰਾ, ਹੋਰ ਸਭ
ਢਾਈਆਂ ਢੇਰੀਆਂ।
ਇੱਕ ਤੱਕਿਆ ਭਰੋਸਾ ਤੇਰਾ, ਹੋਰ ਸਭ ਢਾਈਆਂ ਢੇਰੀਆਂ। ਇੱਕ ਤੱਕਿਆ ਭਰੋਸਾ
ਤੇਰਾ,
ਹੋਰ ਸਭ
ਢਾਈਆਂ ਢੇਰੀਆਂ।
ਇਹੀ ਕਹਿੰਦਾ ਸੱਚੇ ਪਾਤਸ਼ਾਹ ਜੀ ਮੈਂ ਤੇ ਤੁਹਾਡਾ ਦਰ ਹੀ ਆਸਰਾ ਤੱਕਿਆ, ਓਟ ਆਸਰਾ ਲਿਆ, ਹੋਰ ਕਿਸੇ ਦੀ ਤੇ ਆਸ ਹੀ ਨਹੀਂ ਰੱਖੀ। ਇਹ ਕਹਿੰਦਾ ਕਹਿੰਦਾ ਉਹ ਧਰਤੀ ਤੇ ਡਿੱਗ ਪਿਆ ਹੈ।
ਥਾਉ ਨਿਥਾਵਨ ਮਾਨ ਨਿਮਾਨਾ, ਇਸ ਵਿਦ ਕੋ ਨਿਜ ਬਿਰਦ ਪਛਾਨਾ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜਿਹੜੇ ਨਿਥਾਵਾਂ ਦੇ ਥਾਂ ਨੇ, ਨਿਮਾਣਿਆਂ ਦੇ ਮਾਣ ਨੇ, ਉਹਨਾਂ ਨੇ ਆਪਣੇ ਸਿੱਖ ਨੂੰ ਪਛਾਣ ਲਿਆ ਹੈ।
ਭਏ ਪ੍ਰਸੰਨ ਸਭਨ ਸੋ ਕਹਾ, ਤਿਸ ਕੋ ਲੈ ਆਵਤ ਉਬ ਅਹਾਂ।
ਸਤਿਗੁਰੂ ਜੀ ਆਪਣੇ ਸਿੱਖਾਂ ਸੇਵਕਾਂ ਨੂੰ ਕਹਿੰਦੇ ਆ, ਭਾਈ ਇਸ ਤਰ੍ਹਾਂ ਕਰੋ, ਉਹਨੂੰ ਸਾਡੇ ਕੋਲ ਲੈ ਕੇ ਆਵੋ।
ਹਮਰੇ ਮਜਨ ਕੋ ਜਲ ਜਹਵਾ ਸੰਚਤ ਨਿਕਟੋ ਲਿਆਵੋ ਤਵ ਹੈ।
ਹਾਂ, ਕਹਿੰਦਾ ਵੀ ਸਤਿਗੁਰੂ ਕਹਿੰਦੇ ਇਸ ਤਰ੍ਹਾਂ ਕਰੋ, ਜਿੱਥੇ ਸਾਨੂੰ ਇਸ਼ਨਾਨ ਕਰਦੇ ਆ ਨਾ, ਅਸੀਂ ਇਸ਼ਨਾਨ ਕਰਦੇ, ਸਤਿਗੁਰੂ ਕਹਿੰਦੇ ਉਸ ਥਾਂ ਤੇ ਜਿਹੜਾ ਜਲ ਇਕੱਠਿਆ ਹੋਇਆ ਉੱਥੇ ਉਹਨੂੰ ਲੈ ਆਵੋ।
ਨੀਕੇ ਜਾਏ ਇਸ਼ਨਾਨ ਇਹੀ, ਹੋਏ ਜਗਤ ਸੁਧ ਸਭ ਦੇਹੀ।
ਹਾਂ, ਸਾਡੇ ਇਸ਼ਨਾਨ ਕਰਨ ਵਾਲੇ ਪਾਣੀ ਦੇ ਨਾਲ ਉਹਨੂੰ ਇਸ਼ਨਾਨ ਕਰਵਾ ਦੇਵੋ ਤੇ ਉਹਦੇ ਸਰੀਰ ਨੂੰ ਸੋਝੀ ਆ ਜਾਵੇਗੀ।
ਰੰਗ ਮਜੀਠੀ ਅੰਦਰ ਲਿਆਵਹੁ, ਸਰਬ ਸਰੀਰ ਇਸੇ ਪਹਿਰਾਵਹੁ।
ਤੇ ਉਹਦੇ ਸਰੀਰ ਤੇ ਮਜੀਠੇ ਰੰਗ ਦੇ ਕੱਪੜੇ ਪਾਵੋ, ਸਾਰੇ ਸਰੀਰ ਨੂੰ ਢੱਕ ਦੇਵੋ।
ਨਾ ਨਖ ਸਿਖ ਕੋ ਸਾਧਨ ਕਰ ਸਾਰੇ, ਪੁੰਨ ਅਨਾਵਹੁ ਤੁਮ ਨਿਕਟ ਹਮਾਰੇ।
ਸਤਿਗੁਰੂ ਜੀ ਕਹਿੰਦੇ ਐ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਉਹਦੇ ਸਾਰੇ ਸਰੀਰ ਨੂੰ ਢੱਕ ਦੇਣਾ ਤੇ ਢੱਕ ਕੇ ਫਿਰ ਸਾਡੇ ਕੋਲ ਲੈ ਆਵੋ।
ਸੁਨ ਸਿੱਖਨ ਕਰ ਚੌਂਪ ਗਏ ਹੈ, ਕਹਿਓ ਉਦੈ ਤਬ ਭਾਗ ਪਏ ਹੈ।
ਹਾਂ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਭੇਜੇ ਹੋਏ ਸਿੱਖ ਗਏ ਆ ਕੋਹੜੀ ਕੋਲੇ, ਪ੍ਰੇਮੇ ਕੋਹੜੀ ਕੋਲੇ। ਪ੍ਰੇਮੇ ਕੋਹੜੀ ਨੂੰ ਜਾ ਕੇ ਚਾਅ ਦੇ ਨਾਲ ਦੱਸ ਦਿਆ, ਉਹ ਪ੍ਰੇਮਿਆ ਤੇਰੇ ਵੱਡੇ ਭਾਗ ਆ, ਅੱਜ ਤੇਰੇ ਭਾਗ ਜਾਗ ਪਏ ਨੇ।
ਤਿਹ ਜਲ ਜਾਏ ਇਸ਼ਨਾਨ ਕਰਾਵਾ, ਰੰਗ ਮਜੀਠੀ ਵਸਤਰ ਉਡਾਵਾ।
ਤੇ ਕਹਿੰਦੇ ਚੱਲ ਤੈਨੂੰ ਗੁਰੂ ਨੇ ਬੁਲਾਇਆ, ਤੇਰਾ ਪਹਿਲਾਂ ਇਸ਼ਨਾਨ ਕਰਵਾਉਣੇ ਆ। ਇਸ਼ਨਾਨ ਕਰਾ ਕੇ ਮਜੀਠੇ ਰੰਗ ਦੇ ਕੱਪੜੇ ਪਵਾ ਦਿੱਤੇ।
ਨਖ ਸਿਖ ਸਾਧਨ ਕੀਨ ਸਰੀਰ, ਲੇਹ ਪਹੁੰਚੇ ਪੁਨ ਸਤਿਗੁਰ ਤੀਰ।
ਫਿਰ ਉਹਦੇ ਸਰੀਰ ਨੂੰ ਨੌਹਾਂ ਤੋਂ ਲੈ ਕੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਤੱਕ ਚੰਗੀ ਤਰ੍ਹਾਂ ਢੱਕ ਕੇ ਸਤਿਗੁਰਾਂ ਜੀਆਂ ਦੇ ਕੋਲ ਪਹੁੰਚ ਗਏ।
ਕਿਰਪਾ ਦ੍ਰਿਸ਼ਟ ਤੇ ਦੇਖ ਕਿਰਪਾਲਾ, ਨਿਜ ਕਰ ਸੋ ਮੁਖ ਵਹਿਰ ਨਿਕਾਲਾ।
ਸਤਿਗੁਰੂ ਜੀ ਮਿਹਰ ਦੀ ਨਿਗਾਹ ਦੇ ਨਾਲ ਤੱਕਦੇ ਆ, ਆਪਣੇ ਹੱਥਾਂ ਦੇ ਨਾਲ ਉਹਦਾ ਜਿਹੜਾ ਮੂੰਹ ਤੇ ਕੱਪੜਾ ਦਿੱਤਾ ਹੋਇਆ ਨਾ, ਉਹਨੂੰ ਸਤਿਗੁਰਾਂ ਨੇ ਉਹਦੇ ਮੁਖ ਤੋਂ ਉਤਾਰਿਆ।
ਦ੍ਰਿਸ਼ਟ ਪਰੀ ਸਤਿਗੁਰ ਕੀ ਜਬੈ, ਤਨ ਅਰੋਗ ਭਾ ਸੁੰਦਰ ਤਬੈ।
ਹਾਂ, ਜਦੋਂ ਗੁਰੂ ਸਾਹਿਬ ਜੀ ਦ੍ਰਿਸ਼ਟੀ ਪਈ, ਉਹਦਾ ਸਰੀਰ ਨਵਾਂ ਨਰੋਆ ਹੋ ਗਿਆ। ਗੁਰੂ ਦੀ ਮਿਹਰ ਹੋਈ ਹੈ, ਕਿਰਪਾ ਹੋਈ ਹੈ, ਉਹਦੇ ਸਰੀਰ ਨੂੰ ਜਿਹੜਾ ਰੋਗ ਲੱਗਿਆ ਸੀ ਉਹ ਦੂਰ ਹੁੰਦਾ ਜਾ ਰਿਹਾ ਹੈ।
ਨਿਜ ਕਰਤੇ ਪੁਨ ਬਸਤਰ ਦਏ ਹੈ, ਸਭ ਨਵੀਨ ਪਹਿਰਾਏ ਦਏ ਹੈ।
ਫਿਰ ਉਹਦੇ ਸਰੀਰ ਨੂੰ ਨਵੇਂ ਵਸਤਰ ਪਵਾਏ ਗਏ ਆ ਤੇ ਪੁਰਾਣੇ ਵਸਤਰ ਲਾਹ ਦਿੱਤੇ।
ਮੰਤਰ ਸੋ ਸਤਨਾਮ ਕੋ ਦੀਨਸ, ਭਾਲ ਵਿਸਾਲ ਤਿਲਕ ਤਿਨ ਕੀਨਸ।
ਤੇ ਸਤਿਗੁਰਾਂ ਨੇ ਉਹਨੂੰ ਮੰਤਰ ਦਿੱਤਾ ਵਾਹਿਗੁਰੂ ਦੇ ਨਾਮ ਦਾ, ਭਾਈ ਸਤਨਾਮ ਜਪਣਾ, ਵਾਹਿਗੁਰੂ ਵਾਹਿਗੁਰੂ ਜਪਣਾ ਏ, ਮਾਲਕ ਦੀ ਵਡਿਆਈ ਕਰਨੀ, ਤੇ ਉਹਦੇ ਮੱਥੇ ਤੇ ਸਤਿਗੁਰਾਂ ਨੇ ਮਿਹਰ ਦਾ ਹੱਥ ਲਾ ਦਿੱਤਾ।
ਰਜਕਨ ਕੀ ਗਿਰ ਸਮਸਰ ਕੀਓ, ਨਾਮ ਮੁਰਾਰੀ ਪੁਨ ਧਰ ਦਿਓ।
ਤੇ ਇਸ ਤਰ੍ਹਾਂ ਉਹ ਤੇ ਕਿਰਪਾ ਕਰੀਐ ਜਿਵੇਂ ਇੱਕ ਧੂੜ ਦੇ ਕਿਣਕੇ ਨੂੰ ਪਰਬਤ ਦੇ ਬਰੋਬਰ ਕਰ ਦੇਣਾ ਹੋਵੇ। ਤੇ ਫਿਰ ਸਤਿਗੁਰਾਂ ਨੇ, ਉਹ ਇੱਕ ਕੋਹੜੀ ਸੀ, ਰੋਗੀ ਸੀਗਾ, ਦੁਖੀ ਬੰਦਾ ਸੀ, ਸਤਿਗੁਰਾਂ ਨੇ ਉਹ ਤੇ ਮਿਹਰ ਕੀਤੀ ਹੈ, ਉਹ ਕੋਹੜੀ ਨੂੰ ਠੀਕ ਕਰ ਦਿੱਤਾ ਤੇ ਉਹਦਾ ਨਾਮ ਮੁਰਾਰੀ ਰੱਖ ਦਿੱਤਾ।
ਸਭਾ ਮੁਝਾਰ ਕਹਿਓ ਗੁਰ ਬੈਨ, ਤਨੁਜਾ ਹੈ ਜਿਹ ਸਿੱਖ ਕੇ ਐਨ।
ਸਤਿਗੁਰੂ ਜੀ ਆਪਣੇ ਸਿੱਖਾਂ ਨੂੰ ਕਹਿੰਦੇ ਆ, ਭਾਈ ਜੇ ਕਿਸੇ ਦੇ ਘਰ ਪੁੱਤਰੀ ਹੈ ਤੇ ਮੈਨੂੰ ਦੱਸੋ।
ਅਮ ਮਮ ਆਇਸ ਤੇ ਇਸ ਕੋ ਦੇਵਹਿ, ਲੋਕ ਪਰਲੋਕ ਆਨੰਦ ਸੋ ਲੇਵਹਿ।
ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਘਰ ਲੜਕੀ ਹੈ, ਮੇਰੇ ਕਹਿਣ ਤੇ ਆ ਮੁਰਾਰੀ ਦੇ ਨਾਲ ਵਿਆਹ ਕਰ ਦੋ, ਉਹ ਲੋਕ ਪਰਲੋਕ ਦੇ ਵਿੱਚ ਸੁੱਖ ਪਾਵੇਗੀ।
ਸੀਹਾਂ ਉਪਲ ਸਿੱਖ ਕੁਲੀਨ, ਤਿਨ ਕਰ ਜੋਰੇ ਬਿਨਤੀ ਕੀਨ।
ਇੱਕ ਸੀਹਾਂ ਉੱਪਲ ਨਾਂ ਦਾ ਸਿੱਖ ਸੀਗਾ, ਉਹਨੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ।
ਬਰ ਪ੍ਰਾਪਤ ਕੰਨਿਆ ਕਰ ਮੇਰੇ, ਹੇ ਪ੍ਰਭੂ ਫਿਰੈ ਇਸ ਸੰਗ ਫੇਰੇ।
ਤੇ ਸੱਚੇ ਪਾਤਸ਼ਾਹ ਜੀ, ਮੇਰੇ ਘਰ ਇੱਕ ਲੜਕੀ ਹੈ, ਕੰਨਿਆ ਹੈ, ਤੇ ਉਹਦਾ ਮੇਰੀ ਇੱਛਾ ਵੀ ਇਹਦੇ ਨਾਲ ਵਿਆਹ ਕਰ ਦੇਵਾਂ।
ਇਮ ਕਹਿ ਨਿਜ ਇਸਤਰੀ ਢਿਗ ਆਇਓ, ਕਰੂਰਾ ਕਲਹੀਣੀ ਨਿਠੁਰ ਸੁਭਾਇਓ।
ਹਾਂ, ਕਹਿੰਦੇ ਨੇ ਸੀਹਾਂ ਉੱਪਲ ਇਸ ਤਰ੍ਹਾਂ ਕਹਿ ਕੇ ਆਪਣੀ ਘਰ ਗਿਆ ਤੇ ਘਰ ਜਾ ਕੇ ਉਹਨੇ ਆਪਣੀ ਘਰ ਵਾਲੀ ਨੂੰ ਪੁੱਛਦਾਗਾ, ਉਹਦੇ ਨਾਲ ਗੱਲਬਾਤ ਕਰਦਾ ਏ।
ਤਿਹ ਕੇ ਸਾਥ ਨ ਗਾਨ ਜਨਾਈ, ਅਪਰ ਬਾਤ ਕਹਿ ਦਈ ਟਲਾਈ।
ਤੇ ਉਹ ਜਿਹੜਾ ਜਾ ਕੇ ਹੁਣ ਸੀਹਾਂ ਉੱਪਲ ਘਰੇ ਦੱਸਦਾ, ਕਹਿੰਦਾ ਭਗਵਾਨ ਨੇ, ਸਤਿਗੁਰਾਂ ਨੇ ਨਾ ਆਪਣੇ ਤੇ ਮਿਹਰ ਕੀਤੀ ਹੈ। ਇੱਕ ਸਤਿਗੁਰਾਂ ਦਾ ਪਿਆਰ ਵਾਲਾ ਸਿੱਖ ਹੈ ਬੱਚਾ ਸਤਿਗੁਰਾਂ ਦੇ ਕੋਲ, ਤੇ ਉਹਦਾ ਰਿਸ਼ਤਾ ਸਤਿਗੁਰੂ ਜੀ ਆਪਣੀ ਧੀ ਦੇ ਨਾਲ ਕਰਨਾ ਚਾਹੁੰਦੇ ਐ। ਤੇ ਇਸ ਤਰ੍ਹਾਂ ਫਿਰ ਇਹ ਸੀਹੇ ਨੇ ਆਪਣੇ ਘਰ ਵਾਲੀ ਨਾਲ ਗੱਲ ਕਰੀ।
ਤੁਝ ਪਰ ਸਤਿਗੁਰ ਬਾਗੋ ਚਾਰੇ, ਲੰਗਰ ਟਹਿਲ ਕਰਹੁ ਦਿਨ ਸਾਰੇ।
ਹਾਂ, ਤੇ ਉਹ ਸੀਹਾਂ ਉੱਪਲ ਫਿਰ ਕਹਿਣ ਲੱਗਿਆ ਵੀ ਸਤਿਗੁਰਾਂ ਨੇ ਬਚਨ ਕੀਤਾ, ਸਾਰਾ ਦਿਨ ਲੰਗਰ ਵਿੱਚ ਜਾ ਕੇ ਟਹਿਲ ਸੇਵਾ ਕਰੋ।
ਪਤ ਤੇ ਸੁਨ ਗਮਨੀ ਜਿਸ ਕਾਲਾ, ਸੰਗ ਸੁਤਾਲੇ ਗੁਰ ਢਿਗ ਚਾਲਾ।
ਹਾਂ, ਇਹ ਸੀਹਾ ਕਹਿੰਦਾ ਵੀ ਚਲੋ ਆਪਾਂ ਲੰਗਰ ਵਿੱਚ ਗੁਰੂ ਨੇ ਆਪਾਂ ਨੂੰ ਹੁਕਮ ਲਾਇਆ ਸੇਵਾ ਕਰਨੀ ਹੈ, ਲੈ ਭਗਵਾਨ ਨੇ ਤੂੰ ਵੀ ਚੱਲ ਤੇ ਆਪਣੀ ਧੀ ਨੂੰ ਵੀ ਨਾਲ ਲੈ ਚੱਲ।
ਤਤ ਛਿਨ ਸਾਥ ਮੁਰਾਰੀ ਤਹਾਂ, ਫੇਰੇ ਦੀਏ ਭਉ ਕਰ ਮਹਾ।
ਤੇ ਉਸ ਵੇਲੇ ਮੁਰਾਰੀ ਦੇ ਨਾਲ ਜਾ ਕੇ ਇਹਨੇ ਰਿਸ਼ਤਾ ਕਰ ਦਿੱਤਾ ਤੇ ਹੁਣ ਜਦ ਵਿਆਹ ਹੋ ਗਿਆ।
ਤਤ ਛਿਨ ਸਾਥ ਮੁਰਾਰੀ ਤਹਾਂ, ਫੇਰੇ ਦੀਏ ਭਉ ਕਰ ਮਹਾ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਸਾਹਮਣੇ ਉਦੋਂ ਲਾਵਾਂ ਤੇ ਹੁੰਦੀਆਂ ਨੇ ਸੀਗੀਆਂ, ਉਦੋਂ ਫੇਰੇ ਹੀ ਹੁੰਦੇ ਸੀ ਪਹਿਲਾਂ। ਲਾਵਾਂ ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀਆਂ ਨੇ। ਤੇ ਚਲੋ ਉੱਥੇ ਵਿਆਹ ਹੋ ਗਿਆ, ਫੇਰੇ ਹੋ ਗਏ, ਜੋ ਵੀ ਉਦੋਂ ਦੀ ਰਸਮ ਸੀ ਉਹ ਹੋਈ ਹੈ। ਤਾਂ ਕੀ ਹੋਇਆ, ਇਹ ਵੀ ਸੁਣਨ ਦੇ ਵਿੱਚ ਆਇਆ, ਕਹਿੰਦੇ ਵੀ ਉਹਦੇ ਘਰ ਵਾਲੀ ਨੇ ਨਾ ਰੌਲਾ ਵੀ ਪਾ ਲਿਆ ਸੀਗਾ। ਕਹਿਣ ਲੱਗੀ ਐ ਲੈ ਵੀ ਇਹਦਾ ਨਾ ਕੋਈ ਅੱਗੇ ਨਾ ਪਿੱਛੇ, ਇਹਦਾ ਕੋਈ ਹੈ ਨਹੀਂ ਵਾਲੀ ਵਾਰਸ, ਰੋਗੀ ਦੇ ਨਾਲ ਮੇਰੀ ਧੀ ਨੂੰ ਵਿਆਹੁੰਦੇ ਹੋ ਤੁਸੀਂ। ਤਾਂ ਇਸ ਤਰ੍ਹਾਂ ਫਿਰ ਉੱਥੇ ਇਹ ਜਿਹੜਾ ਹੈ ਸੀਹੇ ਉੱਪਰ ਨੇ ਆਪਣੀ ਧੀ ਦਾ ਰਿਸ਼ਤਾ ਕਰ ਦਿੱਤਾ।
ਭੁਗਤ ਮੁਕਤ ਤੂਰਨ ਤਿਸ ਦੀਨ, ਅਸ ਗੁਰ ਭਜਹਿ ਨਾ ਸੇ ਮਤਹੀਨ।
ਉਸੇ ਵੇਲੇ ਸਤਿਗੁਰੂ ਜੀ ਨੇ ਮਿਹਰ ਕੀਤੀ ਹੈ, ਭੁਗਤੀ ਮੁਕਤੀ ਦੇ ਦਿੱਤੀ ਹੈ। ਸਤਿਗੁਰੂ ਕਹਿੰਦੇ ਸਿਮਰਨ ਕਰਦੇ ਰਹਿਣਾ।
ਜੀਵ ਨਾਰਕੀ ਸੁਰਗ ਪਹੁੰਚਾਵਾਂ, ਅਦਭੁਤ ਐਸੋ ਰੂਪ ਬਨਾਵਾਂ।
ਹਾਂ, ਵਾਹਿਗੁਰੂ ਦਾ ਸਿਮਰਨ ਆ ਜਿਹੜਾ ਨਾ, ਉਹ ਨਰਕ ਦੇ ਜੀਵ ਨੂੰ ਵੀ ਦੇਵਤਾ ਬਣਾ ਦਿੰਦਾ, ਐਸਾ ਅਦਭੁਤ ਰੂਪ ਹੈ।
ਭਇਓ ਅਰੋਗ ਦੇਹ ਤਿਹ ਸੁੰਦਰ, ਦਈ ਸੁੰਦਰੀ ਪੁਨ ਸੁਖ ਮੰਦਰ।
ਹਾਂ, ਮੱਥੋ ਮੁਰਾਰੀ ਇਹ ਜਿਹੜਾ ਪਹਿਲਾਂ ਪ੍ਰੇਮਾ ਕੋਹੜੀ ਸੀਗਾ, ਉਹਦਾ ਸਰੀਰ ਹੁਣ ਜਦੋਂ ਰੋਗ ਲੱਗਿਆ ਸੀ ਤੇ ਗਲਦਾ ਜਾਂਦਾ ਸੀਗਾ, ਹੁਣ ਗੁਰੂ ਸਾਹਿਬ ਦੀ ਮਿਹਰ ਹੋਈ, ਉਹਨੂੰ ਦੇਹ ਅਰੋਗਤਾ ਮਿਲ ਗਈ ਹੈ, ਤੰਦਰੁਸਤ ਸਰੀਰ ਹੋ ਗਿਆ, ਸੋਹਣਾ ਨੌਜਵਾਨ ਬਣ ਗਿਆ, ਚੰਗਾ ਸੋਹਣਾ ਰੂਪ ਆ ਉਹਦਾ। ਤੇ ਉਹਦੇ ਨਾਲ ਹੁਣ ਇਹਦਾ ਸੀਹੇ ਉੱਪਰ ਨੇ ਆਪਣੀ ਲੜਕੀ ਦਾ ਰਿਸ਼ਤਾ ਕਰਿਆ ਸੀ।
ਦੇਖਤ ਸੁਣਤ ਸਕਲ ਬਿਸਮਾਏ, ਸਤਿਗੁਰ ਮਹਿਮਾ ਲਖ ਅਧਿਕਾਏ।
ਵੇਖਣ ਸੁਣਨ ਵਾਲੇ ਸਾਰੇ ਹੈਰਾਨ ਹੋਏ ਗਏ ਨੇ, ਉਹ ਕਹਿੰਦੇ ਆ ਗੁਰੂ ਜੀ ਦੀ ਮਹਿਮਾ ਮਹਾਨ ਹੈ।
ਚਹੈ ਸੋ ਕਰੈ ਕਲਾ ਸਭ ਪੂਰਨ, ਦਾਸ ਉਧਾਰਨ ਦੁਸ਼ਟ ਚੂਰਨ।
ਸਤਿਗੁਰਾਂ ਨੂੰ ਕਹਿੰਦੇ ਆ ਸਤਿਗੁਰੂ ਤੇ ਪੂਰਨ ਮਹਾਂਪੁਰਖ ਨੇ, ਪੂਰਨ ਕਲਾਵਾਨ ਨੇ, ਆਪਣੇ ਸੇਵਕਾਂ ਦਾ ਉਧਾਰ ਕਰਦੇ ਐ ਤੇ ਦੁੱਖਾਂ ਦਾ ਨਾਸ਼ ਕਰਦੇ ਐ।
ਏਕ ਘਟੀ ਮਹਿ ਸਭ ਕੁਛ ਪਾਇਓ, ਤਨ ਅਰੋਗ ਪੁਨ ਵਿਆਹ ਸੁਹਾਇਓ।
ਇਹ ਕਹਿੰਦੇ ਭਾਗਾਂ ਦੀ ਗੱਲ ਹੈ, ਇੱਕ ਘੜੀ ਵਿੱਚ ਹੀ ਸਾਰਾ ਕੁਝ ਹੋ ਗਿਆ, ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਰੋਗ ਸੀ ਉਹ ਵੀ ਦੂਰ ਹੋ ਗਿਆ ਤੇ ਫਿਰ ਇਹਦਾ ਵਿਆਹ ਵੀ ਹੋ ਗਿਆ।
ਸੀਹੇ ਤ੍ਰਿਆ ਲੰਗਰ ਮਹਿ ਸੁਣਿਓ, ਮਹਾ ਦੁਖਤ ਚਿਤ ਮਹਿ ਸੁਰ ਧੁਨਿਓ।
ਉਹ ਗੱਲ ਹੋ ਗਈ ਜਦੋਂ ਹੁਣ ਪਤਾ ਲੱਗਿਆ ਸੀਹੇ ਦੇ ਘਰ ਵਾਲੇ ਨੂੰ ਤੇ ਲੰਗਰ 'ਚ ਉੱਥੇ ਪ੍ਰਸਾਦੇ ਬਣਾਈ ਜਾਂਦੀ ਹੈ, ਇੱਧਰ ਉਹਦਾ ਵਿਆਹ ਕਰਤਾ, ਉਹਨੂੰ ਪਤਾ ਹੀ ਨਾ ਲੱਗਿਆ। ਤੇ ਜਦੋਂ ਉਹਨੂੰ ਦੱਸਣ ਵਾਲੇ ਨੇ ਦੱਸਿਆ ਸੀਹੇ ਦੇ ਘਰ ਵਾਲੇ ਨੂੰ ਵੀ ਭਾਈ ਤੁਹਾਡੀ ਲੜਕੀ ਦਾ ਤਾਂ ਰਿਸ਼ਤਾ ਹੋ ਗਿਆ, ਉਹਨੇ ਜਾ ਕੇ ਫਿਰ ਉੱਥੇ ਦੁਖੀ ਹੋ ਕੇ ਕੰਧਾਂ 'ਚ ਸਿਰ ਮਾਰਦੀ ਫਿਰਦੀ ਐ।
ਆਈ ਰੁਦਤ ਸਤਿਗੁਰੂ ਧੀਰ, ਇਹੋ ਕਿਆ ਕੀਨ ਸਹੇ ਪ੍ਰਭ ਧੀਰ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਕੋਲ ਆ ਕੇ ਉੱਚੀ ਉੱਚੀ ਰੋਣ ਲੱਗ ਪਈ ਐ ਤੇ ਸਤਿਗੁਰਾਂ ਨੂੰ ਕਹਿਣ ਲੱਗੀ,
ਗੋਸ਼ਟੀ ਮਾਤ ਪਿਤਾ ਕੁਲਹੀਨ, ਸੁਤਾ ਬਿਨਾਵੇ ਕੋ ਮੁਰਦੀਨ।
ਉਹ ਅੱਗੇ ਕਹਿੰਦੀ ਐ, ਸੱਚੇ ਪਾਤਸ਼ਾਹ ਜੀ ਤੁਸੀਂ ਇਹ ਕੀ ਕਰ ਦਿੱਤਾ? ਇੱਕ ਕੋਹੜੀ ਨੂੰ ਮੇਰੀ ਧੀ ਵਿਆਹ ਦਿੱਤੀ ਹੈ, ਨਾ ਇਹਦਾ ਮਾਂ ਬਾਪ ਹੈ, ਨਾ ਇਹਦੀ ਕੁਲ ਦਾ ਪਤਾ ਕੌਣ ਹੈ, ਕਿੱਥੋਂ ਆਇਆ, ਕਿੱਥੇ ਰਹਿੰਦਾ, ਕੀ ਇਹਦਾ ਕੰਮਕਾਰ ਹੈ, ਨਾ ਇਹਦੇ ਮਾਂ ਬਾਪ ਹੈ, ਇਹਨੂੰ ਮੇਰੀ ਧੀ ਦੇ ਦਿੱਤੀ ਹੈ।
ਸੁਨ ਸ੍ਰੀ ਅਮਰਦਾਸ ਤਬ ਹੱਸੇ, ਕਹਿਓ ਤਾਹੇ ਕਰਨਾ ਰੰਗ ਰਸੇ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਖਿੜਖੜਾ ਕੇ ਹੱਸੇ ਨੇ। ਫਿਰ ਰੰਗ ਵਿੱਚ ਸਤਿਗੁਰੂ ਜੀ ਨੇ ਕਹਿਆ,
ਜਨ ਹੋ ਮਮ ਸੁਤ ਇਹ ਜੋ ਮੁਰਾਰੀ, ਵਿਆਹਿਓ ਤਨੁਜਾ ਸੰਗ ਤੁਮਾਰੀ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੀਹੇ ਉੱਪਲ ਦੇ ਘਰ ਵਾਲੀ ਨੂੰ ਕਹਿੰਦੇ ਐ, ਉਹ ਭਾਈ ਬੀਬਾ, ਇਹਨੂੰ ਅਨਾਥ ਨਾ ਜਾਣ, ਇਹ ਸਾਡਾ ਬੱਚਾ ਹੈ, ਸਾਡਾ ਪੁੱਤਰ ਹੈ। ਸਤਿਗੁਰਾਂ ਨੇ ਕਿੰਨਾ ਉਹ ਪ੍ਰੇਮਾ ਕੋਹੜੀ ਸੀ ਜਿਹੜਾ ਰੋਗ ਠੀਕ ਹੋ ਗਿਆ, ਨਾਂ ਰੱਖਿਆ ਮੁਰਾਰੀ। ਸਤਿਗੁਰੂ ਕਹਿੰਦੇ ਤੇ ਸਾਡਾ ਮੁਰਾਰੀ ਹੈ, ਸਾਡਾ ਪੁੱਤਰ ਹੈ।
ਤਬ ਤਨੁਜਾ ਕੋ ਨਾਮ ਮਥੋ ਹੈ, ਨਾਮ ਮੁਰਾਰੀ ਯਾਹੇ ਕਥੋ ਹੈ।
ਸਤਿਗੁਰੂ ਕਹਿੰਦੇ ਤੁਹਾਡੀ ਲੜਕੀ ਦਾ ਨਾਮ ਮਥੋ ਹੈ ਤੇ ਇਹਨਾਂ ਦੋਨਾਂ ਦੀ ਜੋੜੀ ਕੀ ਬਣ ਗਈ? ਮੱਥੋ ਮੁਰਾਰੀ। ਸਤਿਗੁਰਾਂ ਨੇ ਉਹਨਾਂ ਜੋੜੀ ਦਾ ਨਾਮ ਮੱਥੋ ਮੁਰਾਰੀ ਰੱਖਿਆ।
ਮਥੋ ਮੁਰਾਰੀ ਸਿਮਰੇ ਨਾਮ, ਪੂਰਨ ਹੋਹੇ ਨਰਨ ਕੇ ਕਾਮ।
ਹਾਂ, ਮੱਥੋ ਮੁਰਾਰੀ ਜਦੋਂ ਦੋਵੇਂ ਜਣੇ ਬੈਠ ਕੇ ਸਿਮਰਨ ਕਰਿਆ ਕਰਨਗੇ, ਜਿਹੜਾ ਵੀ ਕੋਈ ਇਹਨਾਂ ਦੇ ਕੋਲੇ ਆਇਆ ਕਰੇਗਾ ਉਹਨਾਂ ਦੇ ਕੰਮ ਪੂਰੇ ਹੋਣਗੇ।
ਮਥੋ ਨਾਮ ਆਗੇ ਕਹਿ ਆਛੈ, ਨਾਮ ਮੁਰਾਰੀ ਭਾਖੈ ਪਾਛੈ।
ਸਤਿਗੁਰੂ ਕਹਿੰਦੇ ਆ ਤੁਹਾਡੀ ਲੜਕੀ ਭਾਗਾਂ ਵਾਲੀ ਹੈ, ਜਦੋਂ ਵੀ ਨਾਮ ਲਿਆ ਕਰਨਗੇ ਪਹਿਲਾਂ ਤੁਹਾਡੀ ਲੜਕੀ ਦਾ ਨਾਂ ਆਇਆ ਕਰੇਗਾ, ਮੱਥੋ ਮੁਰਾਰੀ ਕਹਿਆ ਕਰਨਗੇ, ਪਹਿਲਾਂ ਤੁਹਾਡੀ ਲੜਕੀ ਦਾ ਨਾਮ ਆਵੇਗਾ।
ਨਰ ਪੂਜੇਂਗੇ ਮਥੋ ਮੁਰਾਰੀ, ਚਿੱਤ ਚਿੰਤਾ ਦੁਹ ਸੋਕ ਬਿਸਾਰੀ।
ਤੇ ਬਹੁਤ ਲੋਕ ਮਨੁੱਖ ਤੁਹਾਡੇ ਬੱਚਿਆਂ ਨੂੰ ਮੱਥੋ ਮੁਰਾਰੀ ਨੂੰ ਪੂਜਣਗੇ ਤੇ ਉਹਨਾਂ ਦੀ ਚਿੰਤਾ ਦੂਰ ਹੋਵੇਗੀ, ਸਰੀਰ ਦੇ ਦੁੱਖ ਖਤਮ ਹੋ ਜਾਣਗੇ।
ਇਹੋ ਦੋਨੋਂ ਹੋਏ ਵਡ ਭਾਗੀ, ਮੇਰੀ ਪ੍ਰੇਮ ਭਗਤ ਮਹਿ ਪਾਗੇ।
ਹੁਣ ਸੀਹੇ ਦੇ ਜਿਹੜੀ ਲੜਕੀ ਆ ਉਹ ਵੀ ਬਹੁਤ ਭਜਨ ਬੰਦਗੀ ਕਰਨ ਵਾਲੀ ਸੀਗੀ। ਸਤਿਗੁਰੂ ਕਹਿੰਦੇ ਦੋਵੇਂ ਭਾਗਾਂ ਵਾਲੇ ਨੇ ਜਿਹੜੇ ਪ੍ਰੇਮਾ ਭਗਤੀ ਵਿੱਚ ਲੱਗੇ ਨੇ।
ਤੂਸਨ ਹੋਏ ਪੁਨਹ ਕਰ ਗਈ, ਦੰਪਤ ਕੋ ਗੁਰ ਆਗਿਆ ਦਈ।
ਤੇ ਰੁੱਸ ਕੇ ਫਿਰ ਇਹ ਸੀਹੇ ਉੱਪਲ ਦੇ ਘਰ ਵਾਲੀ ਆਪਣੇ ਘਰ ਨੂੰ ਚਲੀ ਗਈ ਹੈ, ਘਰ ਚਲੀ ਗਈ ਹੈ ਤੇ ਸਤਿਗੁਰਾਂ ਨੇ ਇਹਨਾਂ ਦੋਵਾਂ ਬੱਚਿਆਂ ਨੂੰ ਮੱਥੋ ਮੁਰਾਰੀ ਨੂੰ ਅਸ਼ੀਰਵਾਦ ਦਿੱਤਾ, ਆਗਿਆ ਦਿੱਤੀ ਹੈ।
ਮਥੋ ਮੁਰਾਰੀ ਅਬ ਤੁਮ ਜਾਵੋ, ਸਤਨਾਮ ਉਪਦੇਸ਼ ਦ੍ਰਿੜਾਵੋ।
ਸਤਿਗੁਰੂ ਕਹਿੰਦੇ ਆ ਮੱਥੋ ਮੁਰਾਰੀ, ਹੁਣ ਤੁਸੀਂ ਭਾਈ ਚਲੇ ਜਾਵੋ ਤੇ ਸਤਨਾਮ ਦਾ ਉਪਦੇਸ਼ ਦ੍ਰਿੜ ਕਰਵਾਓ।
ਗੁਰ ਸਿੱਖੀ ਜਗ ਅਧਿਕ ਤੜਾਵੋ, ਨਿਜ ਬਹਿ ਬੈਸੋ ਸਦਾ ਸੁਖ ਪਾਵੋ।
ਹਾਂ, ਸਿੱਖੀ ਦੇ ਵਿੱਚ ਪਰਪੱਕ ਰਹਿਣਾ, ਹੋਰ ਸਿੱਖੀ ਨੂੰ ਵਧਾਉਣਾ, ਟੁੱਟਿਆਂ ਲੋਕਾਂ ਨੂੰ ਸਿੱਖੀ ਨਾਲ ਜੋੜਨਾ ਤੇ ਆਪਣੇ ਘਰ ਦੇ ਵਿੱਚ ਸਦਾ ਖੁਸ਼ ਰਹਿਣਾ।
ਤੇਰੋ ਬਾਕ ਫੁਰੇ ਜਿਮ ਕਹੈ, ਬਰ ਕੈ ਸਰਾਪ ਦੇਹ ਜਿਸ ਚਹੈ।
ਸਤਿਗੁਰੂ ਕਹਿੰਦੇ ਆ ਤੇਰਾ ਬਚਨ ਪੂਰਾ ਹੋਵੇਗਾ, ਜੋ ਵੀ ਕਿਸੇ ਨੂੰ ਬਚਨ ਕਰੇਗਾ ਉਹ ਪੂਰਾ ਹੋ ਜਾਵੇਗਾ।
ਤੇਰੀ ਭਗਤ ਪਰੀ ਅਬ ਪੂਰੀ, ਪ੍ਰਾਪਤ ਭਈ ਮਹਾਗਤ ਰੂਰੀ।
ਸਤਿਗੁਰੂ ਕਹਿੰਦੇ ਆ ਹੁਣ ਤੇਰੀ ਭਗਤੀ ਪੂਰੀ ਹੋ ਗਈ ਐ ਤੇ ਹੁਣ ਤੂੰ ਮਹਾਨ ਗਤੀ ਪ੍ਰਾਪਤ ਕਰ ਲਈ ਐ।
ਤੁਝ ਸੋ ਮਿਲੈ ਸੋ ਭਵ ਜਲ ਤਰੈ, ਤੋ ਕਹਿ ਬੋ ਕਹਤੇ ਕਹਾਂ ਪਰੈ।
ਹਾਂ, ਜਿਹੜਾ ਵੀ ਮਨੁੱਖ ਤੈਨੂੰ ਆ ਕੇ ਮਿਲੇਗਾ ਭਵ ਸਾਗਰ ਤੋਂ ਤਰ ਜਾਏਗਾ ਤੇ ਹੁਣ ਇਸ ਤੋਂ ਪਰੇ ਹੋਰ ਕੀ ਕਹੀਏ।
ਭੁਗਤ ਮੁਕਤ ਨਵ ਤਨ ਤਿਸ ਦੇ ਕੈ, ਵਿਦਾ ਕਰਿਓ ਗਮਨਿਓ ਸੁਖ ਪੇਕੈ।
ਸਤਿਗੁਰਾਂ ਨੇ ਉਹਨਾਂ ਨੂੰ ਭੁਗਤੀ ਮੁਕਤੀ ਦੇ ਕੇ ਕੋਹੜ ਦਾ ਰੋਗ ਦੂਰ ਕਰਕੇ ਵਿਦਾ ਕਰ ਦਿੱਤਾ ਤੇ ਆਪਣੇ ਘਰ ਵਿੱਚ ਜਾ ਕੇ ਸੁੱਖਾਂ ਦੇ ਨਾਲ ਰਹਿੰਦੇ ਐ।
ਗ੍ਰਹਿ ਨਿਜ ਬਸ ਗੁਰ ਸੁਜਸ ਕਰੰਤਾ, ਮਿਲਿਓ ਜੇ ਤਿਸ ਸੁਖ ਸੋਪ ਭਵੰਤਾ।
ਆਪਣੇ ਘਰ ਵਿੱਚ ਰਹਿੰਦੇ ਆ, ਸੁਖੀ ਸੁਖੀ ਰਹਿੰਦੇ ਆ। ਜਿਹੜਾ ਵੀ ਆ ਕੇ ਉਹਨਾਂ ਨੂੰ ਮਿਲਦਾ ਹੈ ਤੇ ਉਹ ਖੁਸ਼ ਹੋ ਕੇ ਸੁਖੀ ਹੋ ਕੇ ਜਾਂਦਾ ਹੈ।
ਕਰੇ ਗੁਰੂ ਇਵ ਦੀਨਨ ਕਾਮ, ਯਾਤੇ ਦੀਨ ਦਿਆਲ ਕਹਿ ਨਾਮ।
ਸਤਿਗੁਰੂ ਜੀ ਦੀਨ ਦੁਖੀਆਂ ਦੇ ਕੰਮ ਕਾਰਜ ਕਰਦੇ ਸੀ, ਉਹਨਾਂ ਨੂੰ ਸੌਖਾ ਕਰ ਦਿੰਦੇ ਸੀ, ਇਸੇ ਕਰਕੇ ਸਤਿਗੁਰਾਂ ਨੂੰ ਦੀਨ ਦਿਆਲ ਕਹਿੰਦੇ ਨੇ।
ਇਮ ਮਤ ਮੰਦ ਅਨੇਕ ਉਧਾਰੇ, ਜਗ ਮੈਂ ਪ੍ਰਗਟਿਓ ਜੈ ਜੈਕਾਰੇ।
ਆ ਸਤਿਗੁਰਾਂ ਨੇ ਅਨੇਕਾਂ ਭੈੜੀ ਮੱਤ ਵਾਲੇ ਲੋਕਾਂ ਦਾ ਉਧਾਰ ਕੀਤਾ ਤੇ ਸਤਿਗੁਰਾਂ ਦਾ ਸਾਰੇ ਸੰਸਾਰ ਜੱਗ ਦੇ ਵਿੱਚ ਜੈ ਜੈਕਾਰ ਹੋ ਗਈ ਹੈ।
ਧਰੇ ਪ੍ਰੇਮ ਜੋ ਸੁਨੈ ਸੁਨਾਵੈ, ਚਾਰ ਪਦਾਰਥ ਗੁਰ ਤੇ ਪਾਵੈ।
ਜਿਹੜਾ ਵੀ ਗੁਰੂ ਦੇ ਪ੍ਰੇਮ ਨੂੰ ਧਾਰਨ ਕਰਦਾ ਹੈ, ਸੁਣਦਾ ਜਾਂ ਸੁਣਾਉਂਦਾ ਹੈ, ਉਹ ਗੁਰੂ ਜੀ ਦੇ ਕੋਲੋਂ ਚਾਰ ਪਦਾਰਥ ਪ੍ਰਾਪਤ ਕਰ ਲੈਂਦਾ ਹੈ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ। ਗੁਰੂ ਦੀ ਸੇਵਾ ਵਿੱਚ ਅਸੀਂ ਆਈਏ, ਫਿਰ ਸਾਨੂੰ ਵੀ ਭਾਈ ਗੁਰੂ ਸਾਹਿਬ ਜੀ ਨੇ ਚਾਰ ਪਦਾਰਥ ਬਖਸ਼ਣੇ ਐ, ਮਿਹਰ ਕਰਨੀ ਐ, ਸਾਨੂੰ ਚੜ੍ਹਦੀ ਕਲਾ ਬਖਸ਼ਣੀ ਹੈ। ਜਿਸ ਤਰ੍ਹਾਂ ਕੋਹੜੀ ਦਾ ਰੋਗ ਦੂਰ ਕੀਤਾ, ਸਾਡੇ ਅੰਦਰ ਜਿਹੜਾ ਕੋਈ ਵਹਿਮਾਂ ਭਰਮਾਂ ਦਾ, ਮਾੜੇ ਕੰਮਾਂ ਦਾ ਕੋਹੜ ਵੜਿਆ ਪਿਆ, ਸਤਿਗੁਰੂ ਮਿਹਰ ਕਰਨ, ਸਾਨੂੰ ਵੀ ਨਰੋਆ ਕਰ ਦੇਣ ਤੇ ਚੜ੍ਹਦੀ ਕਲਾ ਬਖਸ਼ਣ, ਸਰੀਰਾਂ ਨੂੰ ਤੰਦਰੁਸਤੀਆਂ ਬਖਸ਼ਣ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ।